ਤੁਸੀਂ ਇਸ ਸੰਸਥਾ ਤੋਂ ਤਕਰੀਬਨ ਸਾਰੇ ਹੀ ਜਾਣੂ ਹੋ। ਇਹ ਉਹ ਸੰਸਥਾ ਹੈ ਵਰਲਡ ਦੇ ਵਿੱਚ ਭਾਵੇਂ ਜਿੱਥੇ ਮਰਜ਼ੀ ਕੋਈ ਬਿਪਤਾ ਆ ਜਾਵੇ, ਚਾਹੇ ਫਲੱਡ ਆ ਜਾਵੇ, ਝੱਖੜ ਆ ਜਾਵੇ, ਕੁਝ ਵੀ ਆ ਜਾਵੇ, ਇਹ ਸੰਸਥਾ ਉੱਥੇ ਹੀ ਪਹੁੰਚਦੀ ਹੈ ਔਰ ਲੋੜਵੰਦਾਂ ਨੂੰ ਜਿਹੜੀ ਲੋੜ ਹੁੰਦੀ ਹੈ ਉਹਨਾਂ ਨੂੰ ਪੂਰੀ ਕਰਦੀ ਹੈ। ਉਹ ਲੋੜਾਂ ਪੂਰੀਆਂ ਤਾਂ ਹੁੰਦੀਆਂ ਜੇਕਰ ਲੋਕ ਜਿਹੜੇ ਬਾਬੇ ਨਾਨਕ ਦੇ ਫਲਸਫੇ ਤੇ ਚੱਲਦੇ ਹੋਏ ਆਪਣਾ ਦਸਵਾਂ ਦਸਵੰਧ ਕੱਢਦੇ ਨੇ, ਉਹਦੇ ਨਾਲ ਇਹ ਸੰਸਥਾ ਚੱਲਦੀ ਹੈ। ਬੜੇ ਮਾਣ ਨਾਲ ਕਹਾਂਗਾ ਕਿ ਇਹ ਸੰਸਥਾ ਉਹ ਹੈ ਜਿਹੜੀ ਬੜੀ ਇਮਾਨਦਾਰੀ ਨਾਲ ਮਨੁੱਖਤਾ ਦੀ ਸੇਵਾ ਕਰਦੀ ਹੈ, ਬਾਬੇ ਨਾਨਕ ਦੇ ਫਲਸਫੇ ਤੇ ਚੱਲਦੀ ਹੈ। ਕਿਉਂਕਿ ਜਦੋਂ punjab ਦੇ ਵਿੱਚ ਹੜ੍ਹ ਆਏ ਸੀ ਤੇ ਆਪਾਂ ਨੇ ਫੰਡ ਇਕੱਠਾ ਕੀਤਾ ਸੀ ਜੋ ਦੋ ਲੱਖ ਸੱਤ ਹਜ਼ਾਰ ਨੌ ਸੌ ਰੁਪਇਆ ਹੋਇਆ ਸੀ। ਉਦੋਂ ਵਿਚਾਰ ਬਣੀ ਸੀ ਕਿ ਆਪਾਂ ਆਪ ਜਾ ਕੇ ਦੇ ਆਵਾਂਗੇ, ਪਰ ਜਦੋਂ ਸਾਡੇ ਭੁਪਿੰਦਰ ਸਿੰਘ ਜੀ ਰੰਗੀ ਆਪਣੀ ਇੱਕ ਟੀਮ ਲੈ ਕੇ ਉੱਥੇ ਪਹੁੰਚੇ, ਉੱਥੇ ਕੋਈ ਪਤਾ ਹੀ ਨਹੀਂ ਸੀ ਲੱਗਦਾ ਵੀ ਅਸਲ ਦੇ ਵਿੱਚ ਕਿਹੜਾ ਬੰਦਾ ਹੱਕਦਾਰ ਹੈ ਜਾਂ ਕਿਹੜਾ ਵਿਕਟਿਮ ਹੈ, ਕਿਹਦਾ ਨੁਕਸਾਨ ਹੋਇਆ ਹੈ ਉੱਥੇ ਜਾ ਕੇ, ਕਿਉਂਕਿ ਆਪ ਤਾਂ ਪਤਾ ਨਹੀਂ। ਇਸ ਕਰਕੇ ਅਸੀਂ ਫੈਸਲਾ ਕੀਤਾ ਕਮੇਟੀ ਨੇ ਕਿ ਉਹ ਜਿਹੜੇ ਪੈਸੇ ਹੈ ਆਪਾਂ khalsa aid ਨੂੰ ਦੇ ਦਾਂਗੇ, ਕਿਉਂਕਿ ਜਿਹੜੀ khalsa aid ਹੈ ਉਹ ਜਿਹੜੇ ਵੀ ਕੰਮ ਕਰਦੀ ਹੈ ਉਹ ਜ਼ਮੀਨੀ ਪੱਧਰ ਤੇ ਜਾ ਕੇ ਸੋਚ ਵਿਚਾਰ ਕੇ ਲੋੜਵੰਦਾਂ ਤੱਕ ਉਹ ਜਿਹੜਾ ਤੁਹਾਡਾ ਪੈਸਾ ਜਾਏਗਾ।